ਮੋਤੀ ਮਹਿਰੇ ਵਾਲੀ ਸੰਗਤੋ, ਸੁਣਾਈਏ ਤੁਹਾਨੂੰ ਵਾਰਤਾ।
ਖਾਵੇ ਮੋਤੀ ਜੀ ਰੋਟੀ ਨਾ ਹੱਥ ਨਾ ਵਿੱਚ ਮਾਰਤਾ।
ਮੋਤੀ ਮਹਿਰੇ ਵਾਲੀ ਸੰਗਤੋ, ਸੁਣਾਈਏ ਤੁਹਾਨੂੰ ਵਾਰਤਾ।
ਖਾਵੇ ਮੋਤੀ ਜੀ ਰੋਟੀ ਨਾ ਹੱਥ ਨਾ ਵਿੱਚ ਮਾਰਤਾ।
ਸੋਚਾਂ 'ਚ ਬਹਿ ਗਿਆ ਮੱਥਾ ਫੜ ਕੇ।
ਮਾਂ ਦੇ ਪੁੱਛਣ ਤੇ ਵਿਖਿਆ ਸੁਣਾਵੇ।
ਮੇਰੇ ਨਾ ਰੋਟੀ ਲੰਘੇ ਮਾਤਾ ਜੀ।
ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ। ਮੇਰੇ ਨਾ ਰੋਟੀ ਲੰਘੇ ਮਾਤਾ ਜੀ, ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ। ਮੇਰੇ ਨਾ ਰੋਟੀ ਲੰਘੇ ਮਾਤਾ ਜੀ, ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ।
ਕੈਦੀਆਂ ਨੂੰ ਭੋਜਨ ਤੇ ਡਿਊਟੀ ਮੋਤੀ ਮਹਿਰੇ ਦੀ।
ਉਹ ਕੁਦਰਤ ਦੇ ਵੱਲੋਂ ਉਹਨੂੰ ਪਰਖ ਹਰ ਚਿਹਰੇ ਦੀ।
ਕੈਦੀਆਂ ਨੂੰ ਭੋਜਨ ਤੇ ਡਿਊਟੀ ਮੋਤੀ ਮਹਿਰੇ ਦੀ।
ਹਾਂ, ਕੁਦਰਤ ਦੇ ਵੱਲੋਂ ਉਹਨੂੰ ਪਰਖ ਹਰ ਚਿਹਰੇ ਦੀ।
ਪਤਾ ਲੱਗਾ ਜਦੋਂ ਤਿੰਨ ਕੈਦੀ ਨਵੇਂ ਆਏ ਸੀ।
ਪੈਰੋਂ ਨਿਕਲੀ ਜ਼ਮੀਨ ਜਦੋਂ ਦਰਸ ਲਾਲਾਂ ਦੇ ਓਏ ਪਾਏ ਸੀ।
ਪਤਾ ਲੱਗਾ ਜਦੋਂ ਤਿੰਨ ਕੈਦੀ ਨਵੇਂ ਆਏ ਸੀ।
ਹਾਂ, ਪੈਰੋਂ ਨਿਕਲੀ ਜ਼ਮੀਨ ਜਦੋਂ ਦਰਸ ਲਾਲਾਂ ਦੇ ਜੀ ਪਾਏ ਸੀ।
ਦੋ ਛੋਟੇ ਲਾਲ ਨਾਲ ਮਾਤਾ ਦੇ।
ਦੇਖ ਮੋਤੀ ਮਹਿਰਾ ਅੱਥਰੂ ਬਹਾਵੇ।
ਮੇਰੇ ਨਾ ਰੋਟੀ ਲੰਘੇ ਮਾਤਾ ਜੀ।
ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ। ਮੇਰੇ ਨਾ ਰੋਟੀ ਲੰਘੇ ਮਾਤਾ ਜੀ, ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ।
ਮੋਤੀ ਮਹਿਰਾ ਲਾਲਾਂ ਦੇ ਲਈ ਖਾਣਾ ਲੈ ਕੇ ਚੱਲਿਆ।
ਖਾਣਾ ਕਿਣਕਾ ਨੀ ਸੂਬੇ ਦਾ ਮਾਂ ਨੇ ਹੁਕਮ ਸੀ ਘੱਲਿਆ।
ਮੋਤੀ ਮਹਿਰਾ ਲਾਲਾਂ ਦੇ ਲਈ ਖਾਣਾ ਲੈ ਕੇ ਚੱਲਿਆ।
ਖਾਣਾ ਕਿਣਕਾ ਨੀ ਸੂਬੇ ਦਾ ਮਾਂ ਨੇ ਹੁਕਮ ਸੀ ਘੱਲਿਆ।
ਮੋਤੀ ਹੀ ਜਾਣੇ ਮੋਤੀ ਦੇ ਦਿਲ ਤੇ ਕੀ ਬੀਤਦੀ।
ਬੜਾ ਕਹਿਰ ਕਮਾਵੇ ਲਹਿਰ ਚੱਲੀ ਠੰਡੀ ਸੀਤ ਜੀ।
ਮੋਤੀ ਜੀ ਜਾ ਕੇ ਘਰੇ ਆਪਣੇ।
ਬਿਉਂਤਾਂ ਸੰਗ ਤੋਂ ਜੀ ਬੜੀਆਂ ਬਣਾਵੇ। ਮੇਰੇ ਨਾ ਰੋਟੀ ਲੰਘੇ ਮਾਤਾ ਜੀ, ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ। ਮੇਰੇ ਨਾ ਰੋਟੀ ਲੰਘੇ ਮਾਤਾ ਜੀ, ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ।
ਘਰ ਵਿੱਚੋਂ ਦੁੱਧ ਲੈ ਕੇ ਮੋਤੀ ਮਹਿਰਾ ਫਿਰ ਚੱਲਿਆ।
ਪਹਿਰੇਦਾਰਾਂ ਕੋਲੋਂ ਕਿਵੇਂ ਲੰਘੂ, ਡਰ ਬੜਾ ਬੱਲਿਆ।
ਘਰ ਵਿੱਚੋਂ ਦੁੱਧ ਲੈ ਕੇ ਮੋਤੀ ਮਹਿਰਾ ਫਿਰ ਚੱਲਿਆ।
ਹਾਂ, ਪਹਿਰੇਦਾਰਾਂ ਕੋਲੋਂ ਕਿਵੇਂ ਲੰਘੂ, ਡਰ ਬੜਾ ਬੱਲਿਆ।
ਪਹਿਰੇਦਾਰਾਂ ਤੋਂ ਬਚਣ ਲਈ ਬਿਉਂਤ ਸੀ ਬਣਾਈ।
ਹੋਰ ਰਿਸ਼ਵਤ ਦੇ ਰੂਪ ਵਿੱਚ ਗਹਿਣੇ ਦਿੱਤੇ ਭਾਈ।
ਜੀ ਲਾ ਕੇ ਸਕੀਮਾਂ ਲੰਘਿਆ।
ਮੋਤੀ ਮਹਿਰਾ ਦੁੱਧ ਲਾਲਾਂ ਨੂੰ ਪਿਆਵੇ।
ਮੇਰੇ ਨਾ ਰੋਟੀ ਲੰਘੇ ਮਾਤਾ ਜੀ।
ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ। ਮੇਰੇ ਨਾ ਰੋਟੀ ਲੰਘੇ ਮਾਤਾ ਜੀ, ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ।
ਮਾਤਾ ਗੁਜਰ ਕੌਰ ਕਹਿੰਦੀ, ਦੁੱਧ ਪਿਲਾਉਣਾ ਮਹਿੰਗਾ ਪੈ ਜੇ ਨਾ।
ਤੁਹਾਨੂੰ ਮੋਤੀ ਜੀ ਲਾਲਾਂ ਤੇ ਤਰਸ ਕਮਾਉਣਾ ਮਹਿੰਗਾ ਪੈ ਜੇ ਨਾ।
ਮਾਤਾ ਗੁਜਰ ਕੌਰ ਕਹਿੰਦੀ, ਦੁੱਧ ਪਿਲਾਉਣਾ ਮਹਿੰਗਾ ਪੈ ਜੇ ਨਾ।
ਤੁਹਾਨੂੰ ਮੋਤੀ ਜੀ ਲਾਲਾਂ ਤੇ ਤਰਸ ਕਮਾਉਣਾ ਮਹਿੰਗਾ ਪੈ ਜੇ ਨਾ।
ਫਿਰ ਹੋ ਗਈ ਗੱਲ ਉਹੀ ਜਿਹੜੀ ਗੱਲ ਦਾ ਡਰ ਸੀ।
ਚੁਗਲੀ ਕਰਨ ਵਾਲੇ ਬੇਈਮਾਨ ਗਏ ਕਿਉਂ ਨਾ ਮਰ ਜੀ।
ਕਰੀ ਮਦਦ ਲਾਲਾਂ ਦੀ ਗੱਲ ਅੱਗ ਵਾਂਗੂ ਫੈਲ ਗਈ।
ਕਿਸਮਤ ਮੋਤੀ ਜੀ ਦੇ ਨਾਲ ਵੀਰੋ ਕੈਸੇ ਖੇਲ ਖੇਲ ਗਈ।
ਕਰੀ ਮਦਦ ਲਾਲਾਂ ਦੀ ਗੱਲ ਅੱਗ ਵਾਂਗੂ ਫੈਲ ਗਈ।
ਹਾਂ, ਕਿਸਮਤ ਮੋਤੀ ਜੀ ਦੇ ਨਾਲ ਵੀਰੋ ਕੈਸੇ ਖੇਲ ਖੇਲ ਗਈ।
ਆਖਦਾ ਭਿੰਡਰ ਕੁਰਬਾਨੀ ਮੋਤੀ ਮਹਿਰੇ ਦੀ ਵੀ ਘੱਟ ਨੀ।
ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਪਾਪੀਆਂ ਨੇ ਝੱਟ ਜੀ।
ਆਖਦਾ ਭਿੰਡਰ ਕੁਰਬਾਨੀ ਮੋਤੀ ਮਹਿਰੇ ਦੀ ਵੀ ਘੱਟ ਨੀ।
ਹਾਂ, ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਪਾਪੀਆਂ ਨੇ ਝੱਟ ਜੀ।
ਨਾ ਤਰਸ ਭੋਰਾ ਕੀਤਾ ਜ਼ਾਲਮਾਂ।
ਐਸਾ ਵਕਤ ਕਿਸੇ ਨਾ ਰੱਬ ਪਾਵੇ।
ਮੇਰੇ ਨਾ ਰੋਟੀ ਲੰਘੇ ਮਾਤਾ ਜੀ।
ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ।
ਮੇਰੇ ਨਾ ਰੋਟੀ ਲੰਘੇ ਮਾਤਾ ਜੀ।
ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ। ਮੇਰੇ ਨਾ ਰੋਟੀ ਲੰਘੇ ਮਾਤਾ ਜੀ, ਮੋਤੀ ਮਹਿਰਾ ਮਾਂ ਨੂੰ ਰੋ ਰੋ ਸੁਣਾਵੇ।